ਚੋਰ ਚੋਰ ਚੋਰ, ਮਾਨ ਦਾ ਨਸ਼ਾ ਰੋਕਣ ਦਾ ਗਰੂਰ ਚੋਰ। ਇਹ ਤਸਵੀਰਾਂ ਨੇ ਸੰਗਰੂਰ ਦੀਆਂ, ਜਿੱਥੇ ਕਿ ਇੱਕੋ ਪਿੰਡ ਦੇ ਚਾਰ ਨੌਜਵਾਨ ਜ਼ਹਿਰੀਲੀ ਸ਼ਰਾਬ ਪੀ ਕੇ ਸਦਾ ਲਈ ਮੌਤ ਦੀ ਆਗੋਸ਼ 'ਚ ਸੌ ਗਏ। ਸੰਗਰੂਰ, ਜਿੱਥੋਂ ਕਿ ਭਗਵੰਤ ਮਾਨ ਲੋਕ ਸਭਾ ਚੋਣਾਂ ਲੜੇ ਸੀ, ਉੱਥੋਂ ਦੇ ਐਮਪੀ ਬਣੇ ਔਰ ਉਹਨਾਂ ਦੇ ਇਸ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਉਹਨਾਂ ਦੇ ਸੀਐਮ ਬਣਨ ਤੋਂ ਬਾਅਦ ਵੀ ਨਹੀਂ ਰੁਕੀ। ਅਸੀਂ ਨਹੀਂ ਕਹਿ ਰਹੇ, ਇਹ ਘਟਨਾ ਕਹਿ ਰਹੀ ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ। ਤੁਸੀਂ ਆਪ ਹੀ ਦੇਖ ਲਵੋ ਪਿੰਡ ਵਿੱਚ ਕਿਵੇਂ ਮਚਿਆ ਕੋਹਰਾਮ। DAINIKMAIL Punjabi TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਕੀ ਨਾਮ ਹੈ ਜੀ ਆਪਣਾ? ਕਿਹੜਾ ਪਿੰਡ ਆਪਣਾ ਜੀ?
ਗੁੱਜਰਾਂ ਜੀ।
ਇਹਨੂੰ ਤੁਹਾਡਾ ਮਰੀਜ਼ ਆਇਆ ਹੈਗਾ, ਦਾਰੂ ਪੀ ਕੇ ਬਿਮਾਰ ਹੋਇਆ, ਕੀ ਨਾਮ ਹੈ ਤੁਹਾਡਾ, ਕੀ ਲੱਗਦਾ?
ਇਹ ਮੇਰਾ ਮੁੰਡਾ ਹੈ ਜੀ, ਵੀਰਪਾਲ singh ਹੈ ਜੀ।
ਕੀ ਨਾਮ ਇਹਦਾ?
ਮੇਰਾ ਮੁੰਡਾ ਹੈ ਜੀ।
ਨਾਮ ਕਿਹਦਾ?
ਵੀਰਪਾਲ singh.
ਬਿਮਾਰ ਹੋਏ ਕਿਵੇਂ ਆਇਆ ਉਰੇ?
ਜੀ ਦਾਰੂ ਪੀਤੀ ਤੀ ਇਹਨਾਂ ਨੇ।
ਕਿੱਥੋਂ?
ਗੁੱਜਰਾਂ ਹੀ ਲੈ ਕੇ ਪੀਤੀ ਹੈ ਜੀ ਕਿਤੋਂ।
ਕਦੋਂ ਦਾਖਲ ਕਰਾਇਆ ਤੁਹਾਨੂੰ?
ਅੱਜ ਹੀ ਆਏ ਹਾਂ ਜੀ।
ਦਾਰੂ ਪੀਣ ਤੋਂ ਬਾਅਦ ਬਿਮਾਰ ਹੋਇਆ?
ਹਾਂ ਜੀ, ਦਾਰੂ ਪੀਣ ਤੋਂ ਬਾਅਦ ਹੋਇਆ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਨਸ਼ਾ ਬੰਦ ਹੋਣਾ ਚਾਹੀਦਾ ਸਾਰਾ ਹੀ।
ਠੇਕੇ ਤੋਂ ਲੈ ਕੇ ਪੀਤੀ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਕੋਈ ਪਤਾ ਨਹੀਂ ਜੀ ਸਾਨੂੰ ਤਾਂ ਵੀ ਕਿਤੋਂ ਲੈ ਕੇ ਪੀਤੀ ਹੈ ਜੀ। ਅਜੇ ਸਾਨੂੰ ਪਤਾ ਨਹੀਂ ਚੱਲ ਰਿਹਾ ਜੀ ਕਿਸੇ ਦਾ।
ਕੀ ਨਾਮ ਹੈ ਜੀ ਆਪਣਾ?
ਰਣਜੀਤ ਹੈ ਜੀ।
ਸ਼ਰਾਬ ਪੀ ਕੇ ਤੁਹਾਡਾ ਰਿਸ਼ਤੇਦਾਰ ਕੋਈ ਬਿਮਾਰ ਹੈ, ਕੀ ਨਾਮ ਹੈ ਤੁਹਾਡਾ, ਕੀ ਲੱਗਦਾ?
ਹਾਂ, ਮੇਰਾ ਮੁੰਡਾ ਹੈ ਜੀ।
ਕਿਵੇਂ ਬਿਮਾਰ ਹੋਇਆ ਸੀ ਇਹ?
ਹੈ ਜੀ।
ਦਾਰੂ ਪੀਤੀ ਹੈ।
ਦਾਰੂ ਪੀਤੀ ਹੈ ਜੀ, ਹੋਰ ਕੁਛ ਨਹੀਂ।
ਦਾਰੂ ਕਿੱਥੋਂ ਲਈ ਸੀ? ਕਿ ਠੇਕੇ ਤੋਂ ਲਈ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਆਏ ਤਾਂ ਜੀ ਪਤਾ ਨਹੀਂ ਹੈਗਾ ਕਿੱਥੋਂ ਲੈਤੀ ਹੈਗੀ।
ਹੁਣ ਹਾਲਾਤ ਕਿਵੇਂ ਨੇ?
ਹੁਣ ਢਿੱਲਾ ਹੋਇਆ ਜੀ, ਮਾੜੇ ਨੇ ਜੀ ਹੁਣ ਤਾਂ ਬਿਲਕੁਲ।
ਮਾੜੇ ਨੇ ਜੀ ਅਜੇ।
ਮੇਰਾ ਨਾਮ ਗੁਰਪ੍ਰੀਤ singh ਹੈ ਜੀ।
ਸਾਹਮਣੇ ਦੇਖੋ।
ਹਾਂ, ਇਹ ਪ੍ਰਗਟ singh ਤੇ ਨਿਰਮਲ singh ਮੇਰੇ ਚਾਚੇ ਆ ਜੀ ਸਕੇ।
ਅੱਛਾ, ਕੀ ਲੱਗਦੇ ਹੋ ਤੁਸੀਂ ਮਰਨ ਵਾਲੇ ਦੇ? ਅੱਛਾ ਜੀ।
ਹਾਂਜੀ, ਤੇ ਉਹ ਮੁੰਡਾ ਤੇ ਜੱਗੀ ਜਿਹੜਾ ਉਹ ਸਾਡੇ ਪਿੰਡ ਤੋਂ ਆ, ਦੂਸਰਾ ਵੀ ਭੋਲਾ ਵੀ ਉਹ ਵੀ ਸਾਡੇ ਗੁਆਂਢ 'ਚ ਹੀ ਹੈਗਾ। ਲਾ ਲਓ ਵੀ ਦਾਰੂ ਤੋਂ ਉਹ ਹੋਇਆ ਜੀ, ਇਹ ਦਾਰੂ ਇਹਨਾਂ ਨੇ ਲਈ ਸੀਗੀ ਹਰਿਆਣੇ ਵਾਲੀ, ਕੋਈ ਵੇਚਦਾ ਹੋਊਗਾ, ਵੇਚਦੇ ਉੱਥੇ। ਤੇ ਲਾ ਲਓ ਇਹਨਾਂ ਨੂੰ ਦੋਨਾਂ ਨੂੰ ਉਲਟੀਆਂ ਲੱਗ ਗਈਆਂ ਜੀ, ਮੇਰੇ ਚਾਚੇ ਦੇ ਨੂੰ, ਦੋਨਾਂ ਚਾਚਿਆਂ ਨੂੰ, ਇਹਨਾਂ ਨੂੰ ਵੀ ਉਲਟੀਆਂ ਲੱਗੀਆਂ, ਦਾਰੂ ਦੀ ਉਹ ਹੋਇਆ ਜੀ ਇਹ।
ਠੀਕ ਹੈ ਜੀ। ਹਾਂਜੀ। ਅੱਛਾ,
ਦੋ ਮਰੀਜ਼ ਹੋਰ ਵੀ ਨਾਲ ਦਾਖਲ ਨੇ, ਉਹ ਵੀ ਤੁਹਾਡੇ ਪਿੰਡ ਦੇ ਨੇ?
ਦੋ ਤਿੰਨ ਮਰੀਜ਼ ਦਾਖਲ ਆ ਜੀ, ਦੋ ਨਹੀਂ ਤਿੰਨ, ਤਿੰਨ ਮਰੀਜ਼ ਦਾਖਲ ਆ ਜੀ।
ਇਹਨਾਂ ਦੇ ਬਿਆਨ ਦਿੱਤੇ ਆ।
ਹਾਂ,
ਇਹ ਸਾਰਿਆਂ ਨੇ ਇਕੱਠਿਆਂ ਨੇ ਸ਼ਰਾਬ ਪੀਤੀ ਹੈ ਜਾਂ ਕਿਵੇਂ ਅੱਡ ਅੱਡ ਪੀਤੀ ਹੈ ਜੀ?
ਨਹੀਂ, ਜਿਵੇਂ ਅੱਡ ਅੱਡ ਖਰੀਦ ਕੇ ਜਿਵੇਂ ਲਾ ਲਓ ਵੀ ਉਹ ਵੀ ਇਹਨਾਂ ਨੇ ਲਾ ਲਓ ਵੀ ਕਿਵੇਂ ਮਰਜ਼ੀ ਲਾ ਲਓ ਇਕੱਠੇ ਪੀਤੀ ਲਾ ਲਓ ਜੀ, ਖਰੀਦੀ ਤਾਂ ਇੱਕ ਬੰਦੇ ਦੀ ਹੋਇਆ ਜਦੋਂ ਸਾਰਿਆਂ ਇੰਨਿਆਂ ਦਾ ਉਹ ਹੋਇਆਗਾ।
ਪ੍ਰਗਟ ਪ੍ਰਗਟ singh.
ਹਾਂ,
ਸੁਣਨ ਚ ਆਇਆ ਕਿ ਪਹਿਲਾਂ ਵੀ ਉਸ ਬੰਦੇ ਤੇ ਪਰਚਾ ਹੋਇਆ ਜਾਂ ਪੁਲਿਸ ਨੇ ਫੜਿਆ ਉਸਨੂੰ ਜੋ ਪਿੰਡ ਦੇ ਵੇਚਦਾ ਗਾ?
ਨਹੀਂ ਮੈਂ ਬਾਹਰ ਰਹਿਣਾ ਜੀ, ਐ ਪਰਚੇ ਬਾਰੇ ਤਾਂ ਪਤਾ ਨਹੀਂ ਹੈਗਾ, ਪਰਚਾ ਹੋਇਆ ਕਿ ਨਾ ਹੋਇਆ, ਕਿਤੇ ਹੋਇਆ ਕਿ ਨਹੀਂ ਹੋਇਆ। ਹੁਣ ਤਾਂ ਐ ਐਗਜੈਕਟ ਪਤਾ ਵੀ ਨਹੀਂ ਹੈਗਾ ਵੀ ਹਾਂ ਵੀ ਕਿਹੜੇ ਬੰਦੇ ਹਾਲੇ ਕਿਸੇ ਦਾ।
ਕੀ ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਬਸ ਇਹਨਾਂ ਨਾਲ ਇਨਸਾਫ, ਗਰੀਬ ਬੰਦੇ ਆ ਜੀ, ਦਿਹਾੜੀ ਦਾ ਆਪਾਂ ਕਰਦੇ ਸੀ, ਸਾਰੀ ਮਜ਼ਦੂਰੀ ਵਾਲੇ ਸੀਗੇ ਜੀ, ਛੋਟੇ ਛੋਟੇ ਜਵਾਕ ਆ ਜੀ।
ਫੈਮਿਲੀ 'ਚ ਕੌਣ ਕੌਣ ਆ ਪਿੱਛੇ ਇਹਨਾਂ ਦੇ?
ਫੈਮਿਲੀ ਦੇ ਵਿੱਚ ਜਵਾਕ ਆ ਜੀ ਤਿੰਨ, ਉਹਦੇ ਤਾਂ ਦੋ, ਇੱਕ ਮੁੰਡਾ ਤੇ ਕੁੜੀ, ਛੋਟੇ ਛੋਟੇ ਜਵਾਕ ਹੀ ਆ ਜੀ ਫੈਮਿਲੀ ਦੇ ਵਿੱਚ। ਹੁਣ ਇਹਦੇ ਗੁਰਜੰਟ ਦੇ ਵੀ, ਗੁਰਜੰਟ ਦੇ ਤਿੰਨ ਜਵਾਕ ਆ ਜੀ, ਨਿਰਮਲ ਦੇ ਦੋ ਜਵਾਕ ਆ ਜੀ।
ਕਿਹਦੇ ਤਿੰਨ ਜਵਾਕ ਨੇ?
ਜੱਗੀ ਵਿਆਹ ਹੋਇਆ ਸੀ ਬਈ?
ਹਾਂ, ਦੋ ਮੁੰਡੇ ਨੇ, ਦੋ ਜਵਾਕ ਉਹਦੇ ਨੇ, ਦੋ ਜਵਾਕ ਭੋਲੇ ਦੇ ਨੇ।
ਹਾਂ, ਇਹ ਵੀ ਸਾਰੇ ਵੀ ਲਾ ਲਓ ਦੋ ਦੋ ਤਿੰਨ ਤਿੰਨ ਜਵਾਕ ਆ ਜੀ।
ਠੀਕ ਜੀ, ਮੇਰਾ ਨਾਮ ਮੋਟਰਸਾਈਕਲ ਜੀ।
ਵੀਰੇ ਜੀ, ਕੀ ਮਾਮਲਾ ਹੋਇਆਗਾ ਇਹ?
ਇਹਨਾਂ ਨੇ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ 'ਚੋਂ। ਉਹਦੇ ਕਰਕੇ ਰਾਤ ਨੂੰ ਇਹਨਾਂ ਨੂੰ 8 ਕੁ ਵਜੇ ਅਸੀਂ ਲੈ ਕੇ ਆਏ ਹਾਂ ਇੱਥੇ। ਦਿਨ 'ਚ ਉਲਟੀਆਂ ਲੱਗੀਆਂ ਨੇ, ਜਦੋਂ ਉਰੇ ਲੈ ਕੇ ਆਏ, ਰਸਤੇ ਦੇ ਵਿੱਚ ਹੀ ਆਉਂਦੇ ਆਉਂਦੇ ਜੀ ਇਹਨਾਂ ਨੂੰ ਮੰਨ ਲਓ ਡੈਥ ਹੋ ਗਈ। ਇੱਥੇ ਆ ਕੇ ਇਹਨਾਂ ਦੇ ਆਕਸੀਜਨ ਲਾਤਾ।
ਨਹੀਂ, ਜਿਹੜਾ ਸ਼ਰਾਬ ਆ ਪਿੰਡ ਦੇ ਵਿੱਚ ਕੋਈ ਬੰਦਾ ਕੱਢਦਾ ਜਾਂ ਕੋਈ ਵੇਚਦਾ ਕਿ ਜਾਂ ਹਰਿਆਣੇ ਦੀ ਜਾਂ ਕੁਛ ਪਤਾ ਹੋਵੇ?
ਭੋਲੇ Singh ਦੀ। ਨਹੀਂ, ਬਲੈਕ ਕਰਦੇ ਨੇ ਜੀ, ਵੇਚਦੇ ਨੇ ਪਿੰਡ 'ਚੋਂ ਬੰਦੇ।
ਅੱਛਾ, ਵੇਚਦੇ ਨੇ।
ਹਾਂਜੀ।
ਕਿੰਨੇ ਕੁ ਵਜੇ ਪੀਤੀ ਤੀ ਸ਼ਰਾਬ?
ਇਹ ਕੀ ਕੰਮ ਕਰਦੇ ਨੇ?
ਇਹ ਤਾਂ ਸਵੇਰ ਦੀ ਲੱਗ ਰਹੀ ਸੀਗੀ ਪੀਣ ਪਰਸੋਂ ਜੀ। ਇਹ
ਉਸ ਤੋਂ ਬਾਅਦ ਫਿਰ ਕੀ ਹੋਇਆ? ਉਲਟੀਆਂ ਲੱਗੀਆਂ ਜਾਂ ਕੀ ਹੋਇਆ ਇਹਨਾਂ ਨੂੰ?
ਉਲਟੀਆਂ ਲੱਗੀਆਂ ਨੇ ਜੀ ਦਿਨ 'ਚ।
ਇਹ ਆਪਸ 'ਚ ਕੌਣ ਨੇ ਬੰਦੇ ਜੀ ਮਰਨ ਵਾਲੇ?
ਇੱਕ ਤਾਂ ਭੋਲਾ Singh ਆ ਜੀ ਅਤੇ ਇੱਕ ਜੰਟਾ Singh ਜੀ।
ਠੀਕ ਹੈ ਜੀ।
ਕੌਣ ਆ? ਇਹ ਰਿਸ਼ਤੇਦਾਰ ਲੱਗਦੇ ਨੇ?
ਪ੍ਰਗਟ Singh, ਨਿਰਮਲ Singh, ਉਹ ਤਾਂ ਦੋਨੇ ਸਕੇ ਭਰਾ ਨੇ ਜੀ।
ਹਾਂ, ਪ੍ਰਗਟ Singh ਉਹਦਾ, ਦੋਨੇ ਸਕੇ ਭਰਾ ਨੇ ਜੀ।
ਕੌਣ, ਪ੍ਰਗਟ Singh ਤੇ ਨਿਰਮਲ Singh?
ਹਾਂਜੀ, ਅਤੇ ਪ੍ਰਗਟ Singh ਅਤੇ ਭੋਲਾ Singh ਨੇ ਇਕੱਠਿਆਂ ਨੇ ਦਾਰੂ ਪੀਤੀ ਸੀਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਮਜ਼ਦੂਰੀ ਕਰਦੇ ਨੇ ਜੀ।
ਇਹ ਕੰਮ ਧੰਦਾ ਕੀ ਕਰਦੇ ਨੇ? ਤਿੰਨੇ ਦੇ ਤਿੰਨੇ?
ਹਾਂਜੀ।
ਠੀਕ ਆ ਬਾਈ।